इस इलाके में लगातार शिकारियों का दबदबा बरकरार है, क्योंकि है आए दिन श्री आनंदपुर साहिब नगर नूरपुर बेदी इलाके में शिकारियों द्वारा बेजुबान जानवरों का शिकार किया जा रहा है, जिसको लेकर जंगली जीव विभाग भी पूरा सतर्क हो चुका है और रात के समय उनके द्वारा इलाके में अपनी गश्त बढ़ा दी गई है ताकि शिकारियों पर नकेल कसी जा सके, जिसके चलते हैं ताज़ा मामला बीते कल सामने आया है। नूरपुर बेदी के गांव खड़राजगिरी से एल यहां पर बीती रात के समय एक सांबर के बच्चे का शिकार करने वाले चार मुलजिमों को पकड़ने में सफलता हासिल की है। एल जानकारी देते हुए रेंज अधिकारी रूपनगर भूपिंदर सिंह ने बताया कि उनको एक गुप्त सूचना मिली थी, जिसके आधार पर इन आरोपियों को पकड़ने में सफलता हासिल हुई है। फिलहाल इनके पास से मरा हुआ सांभर का बच्चा भी बरामद कर लिया गया है। रेंज अफसर भूपेंद्र सिंह ने और क्या जानकारी दी, आओ सुनते हैं।
ਸਾਹਮਣੇ ਦੇਖਿਓ ਜੀ, ਸਾਹਮਣੇ।
ਰਾਤੀ ਅਸੀਂ ਨੂਰਪੁਰ ਬੇਦੀ ਸਾਈਡ ਤੇ ਗਸ਼ਤ ਕਰ ਰਹੇ ਸੀਗੇ। ਗਸ਼ਤ ਦੌਰਾਨ ਸਾਨੂੰ ਗੁਪਤ ਸੂਚਨਾ ਮਿਲੀ ਕਿ ਕੋਈ ਬੰਦੇ ਸ਼ਿਕਾਰ ਕਰ ਰਹੇ ਆ ਖੱਡ ਰਾਜਗਿਰੀ ਤੇ ਤਰਫ ਦੇ ਉੱਥੇ ਜਿਹੜਾ ਅਮ, ਡੇਰਾ ਹੈਗਾ ਬਣਿਆ ਵਾ ਜੌੜ ਜੌੜ ਖੂਹੀਆਂ ਵਾਲਾ, ਉਹਦੇ ਨੇੜੇ ਜਾ ਕੇ ਤੇ ਅਸੀਂ ਜਾ ਕੇ ਉੱਥੇ ਰੇਡ ਕੀਤੀ।
ਰਾਜੀ
ਰੇਡ ਦੌਰਾਨ ਸਾਨੂੰ ਚਾਰ ਮੁਲਜ਼ਮ ਇਹ ਮਿਲੇ, ਇਹਨਾਂ ਨੇ ਸਾਂਭਰ ਦਾ ਸ਼ਿਕਾਰ ਕੀਤਾ ਵੈਸੇ ਸਾਂਭਰ ਦਾ ਜਾਨਵਰ।
ਦੋ ਫਰਾਰ ਹੋ ਗਏ।
ਉਹ ਬਾਕੀ ਦੋ ਫਰਾਰ ਹੋ ਗਏ, ਚਾਰ ਅਸੀਂ ਕਾਬੂ ਕਰ ਲਏ, ਕਰਕੇ ਅਸੀਂ ਕੋਰਟ 'ਚ ਪੇਸ਼ ਕਰਕੇ ਹੁਣ ਅਸੀਂ ਜੇਲ੍ਹ ਛੱਡਣ ਜਾ ਰਹੇ ਹਾਂ।
ਜਿਹੜਾ ਜਾਨਵਰ ਤੁਸੀਂ ਦੱਸਿਆ ਵੀ ਇਹ ਇੱਕੋ ਹੀ ਸੀਗਾ ਜਾਂ ਕਿੰਨੇ ਜੀ?
ਇੱਕੋ ਹੀ ਜਾਨਵਰ ਸੀ ਜੀ।
ਇਹ ਕੀ ਤਫਤੀਸ਼ ਚ ਕੀ ਆਇਆ ਜੇ, ਹੋਰ ਵੀ ਇਹਨਾਂ ਨੇ ਸ਼ਿਕਾਰ ਕੀਤੇ ਜਾਂ ਕਿਵੇਂ ਜੀ?
ਹਾਲੇ ਤਫਤੀਸ਼ ਤਾਂ ਹੁਣ ਪੁਲਿਸ ਵਾਲੇ ਕਰਨਗੇ ਜੀ, ਉਸ ਤੋਂ ਬਾਅਦ ਪਤਾ ਚੱਲੇਗਾ।
ਤੇ ਇਹ ਕਿੱਥੋਂ ਕਿੱਥੋਂ ਦੇ ਬੰਦੇ ਆ ਜੀ?
ਦੋ ਬੰਦੇ ਹੈਗੇ ਜੀ, ਇੱਕ ਮਾਧੋਵਾਲ ਬਹੀਰਪੁਰ ਦਾ ਜੀ ਤੇ ਇੱਕ ਹੈਗਾ ਦੋ, ਇੱਕ ਖੱਡ ਰਾਜਗਿਰੀ ਦਾ ਜੀ ਤੇ ਦੋ ਬੰਦੇ ਹੈਗੇ ਆ ਬਲਾਚੌਰ ਸਾਈਡ ਦੇ ਆ,
ਇੱਕ ਖੱਡ ਰਾਜਗਿਰੀ ਦਾ, ਇੱਕ ਬਲਾਚੌਰ ਸਾਈਡ ਦੇ ਆ। ਰਾਏਪੁਰ ਨੰਗਲ।
ਰਾਏਪੁਰ ਨੰਗਲ ਤੋਂ।
ਤੇ ਕਿ- ਅਹ ਗੁਪਤ ਸੂਚਨਾ ਦੇ ਆਧਾਰ ਤੇ ਇਹਨਾਂ ਨੂੰ ਤੁਸੀਂ
ਉਹ ਤੋਂ ਆਧਾਰ ਤੇ ਜੀ
ਤੇ ਹੁਣ ਇਹਨਾਂ ਦਾ ਮੈਡੀਕਲ ਕਰਾ ਕੇ ਕਿੱਥੇ ਲੈ ਕੇ ਚੱਲੇ ਜੀ?
ਜੇਲ੍ਹ ਹੈਗਾ ਜੀ ਰੋਪੜ ਸੈਂਟਰ ਦੇ।
ਠੀਕ ਹੈ ਜੀ।